ਯਾਰ ਖੜ੍ਹ ਜਾ, ਐਵੇਂ ਨਾ ਹਰ ਥਾਂ ਬੋਲੀ ਜਾ। ਅਸੀਂ ਤੇ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਤੇ ਪੰਜਾਬ ਦੇ ਹੱਕ ਮੰਗਣਾ ਚਾਹੁੰਦੇ ਹਾਂ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਕੇਂਦਰ ਨੇ 60,000 ਕਰੋੜ ਦੇਣਾ ਹੈ ਸਾਡਾ, ਤੇ ਆਏ ਮੋਦੀ ਸਾਹਿਬ, ਕਿੰਨੇ ਪੈਸੇ ਦੇ ਗਏ? 1600 ਕਰੋੜ। ਆਪੇ ਮੰਨੀ ਜਾਂਦੇ ਆਪਾਂ, ਘੱਟੋ ਘੱਟ ਨਹੀਂ 20,000 ਕਰੋੜ ਦੇਣਾ ਚਾਹੀਦਾ ਸੀ। ਫਿਰ ਗੱਲ ਕਿਉਂ ਨਹੀਂ ਕਰਦੇ? ਅਫਸੋਸ, ਕਿਤੇ ਨਾ ਕਿਤੇ ਜਿਹੜੀ ਸਾਂਝ ਹੈ ਉਹ ਜ਼ਰੂਰ ਜਿਹੜੀ ਬਰਕਰਾਰ ਨਜ਼ਰ ਆਉਂਦੀ ਹੈ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਡੇਰਾ ਬਾਬਾ ਨਾਨਕ, ਯਾਰ ਖੜ੍ਹ ਜਾ, ਐਵੇਂ ਨਾ ਹਰ ਥਾਂ ਬੋਲੀ ਜਾ।
ਤੁਸੀਂ ਚੇਅਰ ਐਡਰੈਸ ਕਰੋ ਜੀ।
ਕਲਾਨੌਰ ਕਸਬੇ ਦੇ ਵਿੱਚ 1300 ਏਕੜ ਜਿਹੜੀ ਪੰਚਾਇਤੀ ਜ਼ਮੀਨ ਹੈ ਜੀ, ਉੱਥੇ ਵੀ ਕਾਫੀ ਜਿਹੜੀ ਝੋਨੇ ਦੀ ਫਸਲ ਹੈ, ਜਦੋਂ ਪਾਣੀ ਆ ਗਿਆ ਖਰਾਬ ਹੋ ਚੁੱਕੀ ਸੀ। ਉਹਨਾਂ ਨੇ, ਜ਼ਮੀਨਦਾਰਾਂ ਨੇ ਮੰਗ ਕੀਤੀ ਵੀ ਇਹ ਪੰਚਾਇਤੀ ਜ਼ਮੀਨ ਹੈ, ਹਰ ਸਾਲ ਜਿਹੜਾ ਇਹਦਾ ਠੇਕਾ ਜਿਹੜਾ ਦਿੱਤਾ ਜਾਂਦਾ ਹੈ, ਇਸ ਸਾਲ ਜਿਹੜਾ ਉਹ ਠੇਕਾ ਜਿਹੜਾ ਸਾਡੇ ਤੋਂ ਨਾ ਲਿਆ ਜਾਵੇ। ਇਹ ਗੱਲ ਜਿਹੜੀ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਅੱਗੇ ਰੱਖੀ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪਰਵਾਹ ਨਾ ਕਰੋ। ਇਹ ਹੁੰਦੇ ਨੇ ਲੋਕਾਂ ਦੇ ਮੁੱਖ ਮੰਤਰੀ। ਉਸ ਤੋਂ ਬਾਅਦ ਜਦੋਂ ਦੀਨਾਨਗਰ ਵਿਖੇ ਗਏ ਮੁੱਖ ਮੰਤਰੀ ਸਾਹਿਬ, ਨਾਲ ਸਾਰਾ ਪ੍ਰਸ਼ਾਸਨ ਸੀ, ਇਹ ਲੋਕਾਂ ਦੀ ਮੰਗ ਸੀ ਵੀ ਪਾਣੀ ਜ਼ਿਆਦਾ ਆ ਗਿਆ, ਪਾਣੀ ਦੇ ਨਾਲ ਮਿੱਟੀ, ਗਾਰ, ਰੇਤਾ ਆ ਗਈ। ਉਹਨਾਂ ਦੇ ਵਿੱਚੋਂ ਕਈ ਜ਼ਿਮੀਂਦਾਰਾਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਜਿਹੜੀ ਇਹ ਜ਼ਮੀਨ ਦੇ ਵਿੱਚੋਂ ਮਿੱਟੀ ਪੁੱਟਣ ਦੀ, ਰੇਤ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਜਾਵੇ।